ਆਹ ਡੀਸੀ ਨੇ ਮਾਝੇ ਦੇ, ਇਹਨਾਂ ਦਾ ਨਾਮ ਹੈ ਸਾਕਸ਼ੀ ਸਾਹਨੀ, ਜੋ ਦਿਨ ਰਾਤ ਇੱਕ ਕਰਕੇ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਹੈ। ਇੱਕ ਘਰ ਵੀ ਨਹੀਂ ਇਹਨਾਂ ਨੇ ਛੱਡਿਆ ਜਿਨ੍ਹਾਂ ਦੀ ਨਾ ਜਾਂਚ ਕੀਤੀ ਹੋਵੇ। ਹਰ ਇੱਕ ਲੋਕਾਂ ਤੱਕ ਜੋ ਉਹਨਾਂ ਤੱਕ ਚੀਜ਼ ਚਾਹੀਦੀ ਹੈ, ਰਾਸ਼ਨ ਚਾਹੀਦਾ ਹੈ, ਚਾਹੇ ਇਨਸਾਨਾਂ ਨੂੰ, ਚਾਹੇ ਡੰਗਰ ਪਸ਼ੂਆਂ ਨੂੰ, ਜੋ ਵੀ ਚੀਜ਼ ਲੋੜੀਂਦੀ ਹੈ ਉਹਨਾਂ ਤੱਕ ਪਹੁੰਚਾ ਰਹੇ ਹੈ। ਆਪਣੇ ਆਪ ਦਾ ਖਿਆਲ ਤੱਕ ਨਹੀਂ ਇਹ ਰੱਖ ਸਕੇ, ਖਿੰਡੇ ਹੋਏ ਵਾਲਾਂ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ। ਡੀਸੀ ਆ ਜਿਹੜਾ, ਐਂ ਲਾ ਲਓ ਵੀ ਜ਼ਿਲ੍ਹੇ ਦਾ ਮੁੱਖ ਮੰਤਰੀ ਹੁੰਦਾ, ਬਹੁਤ ਵੱਡਾ ਅਹੁਦਾ ਹੁੰਦਾ ਹੈ। ਹੋਰ ਆਪਾਂ ਕਿੰਨੇ ਕੁ ਇਸ ਤਰ੍ਹਾਂ ਦੇ ਅਫਸਰ ਜਿਹੜੇ ਆਪਾਂ ਦੇਖ ਰਹੇ ਹਾਂ ਹੜ੍ਹਾਂ ਦੇ ਹਾਲਾਤਾਂ ਵਿੱਚ ਲੋਕਾਂ ਦੀ ਮਦਦ ਕਰਦੇ ਹੋਏ। ਤਾਂ ਮਾਝੇ ਦੇ ਲੋਕ ਇਸ ਕੁੜੀ ਦਾ ਜਿਹੜਾ ਬਹੁਤ ਸ਼ੁਕਰਗੁਜ਼ਾਰ ਨੇ, ਇਸ ਕੁੜੀ ਤੋਂ ਬਹੁਤ ਖੁਸ਼ ਨੇ, ਸਿਰ ਤੇ ਹੱਥ ਰੱਖ ਕੇ ਇਸ ਕੁੜੀ ਨੂੰ ਦੁਆਵਾਂ ਜਿਹੜੀਆਂ ਦਿੰਦੇ ਨੇ, ਕਿਉਂਕਿ ਉਹਨਾਂ ਦੀ ਕਿਸਮਤ ਸਮਝ ਲਓ ਕਿ ਉਹਨਾਂ ਨੂੰ ਇਸ ਤਰ੍ਹਾਂ ਦਾ ਡੀਸੀ ਸਾਹਿਬਾਨ ਜਿਹੜਾ ਮਿਲਿਆ। ਹਰ ਇੱਕ ਅਫਸਰ, ਹਰ ਇੱਕ ਡੀਸੀ ਸਾਹਿਬਾਨ, ਚਾਹੇ ਕੋਈ ਵੀ ਫੀਲਡ ਦੇ ਵਿੱਚ ਅਫਸਰ ਹੈ, ਇਸ ਤਰ੍ਹਾਂ ਦੇ ਬਣ ਜਾਣ ਤਾਂ ਪੰਜਾਬ ਦੀ ਨੁਹਾਰ ਹੈ ਜਿਹੜੀ ਉਹ ਬਦਲ ਜਾਵੇ। ਤਾਂ ਇਸ ਡੀਸੀ ਸਾਹਿਬਾ ਨੂੰ, ਇਸ ਭੈਣ ਨੂੰ ਦਿਲੋਂ ਸਲੂਟ ਹੈ। ਤੁਸੀਂ ਵੀ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰਿਓ।